ਕਿ ਕੁਦਰਤ ਤੇ ਕੁਦਰਤ ਦੀਆਂ ਚੀਜ਼ਾਂ, ਕਿਵੇਂ ਕੁਦਰਤ ਆਪਣੇ ਆਪ ਨੂੰ ਸਾਂਭਦੀ ਆ। ਇੱਥੇ ਗੋਰੇ ਜਿਹੇ ਨਵਾਈ ਜਾਂਦੇ ਆ ਕੁੱਤਿਆਂ ਨੂੰ। ਦਿਖਾਉਣਾ ਸੀ ਮੈਂ ਤੁਹਾਨੂੰ ਕੁਛ ਨਾ ਕੁਛ, ਅੱਗੇ ਦਿਖਾਉਣਾ। ਕਿਰਪਾ ਕਰਕੇ ਜਿੰਨੇ ਵੀ Surjit Bajakhana YouTube channel ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਤੁਸੀਂ ਵੀਡੀਓ ਦੇਖੋ, ਕਿਉਂਕਿ ਆਪਣੇ ਥੋੜ੍ਹੇ ਸਬਸਕ੍ਰਾਈਬ ਰਹਿ ਗਏ ਆ। ਜੇ ਹਜ਼ਾਰ ਸਬਸਕ੍ਰਾਈਬ ਹੋ ਜਾਂਦਾ ਤਾਂ ਫਿਰ ਮੈਂ ਤੁਹਾਨੂੰ ਵੱਖਰੀਆਂ ਤੇ ਕੁਦਰਤੀ ਚੀਜ਼ਾਂ ਨਾਲ ਜ਼ਿਆਦਾ ਨੇ- ਨੇੜਤਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਾਂ ਹਜ਼ਾਰ ਸਬਸਕ੍ਰਾਈਬ ਦੀ ਵੇਟ ਕਰ ਰਹੇ ਹਾਂ। ਕੁਦਰਤੀ ਨਜ਼ਾਰੇ। ਅੱਗੇ ਦੋ ਬੀਬੀਆਂ ਗੋਰੀਆਂ ਕੁਛ ਕੁੱਤੇ ਨਵਾਈ ਜਾਂਦੀਆਂ ਪਾਣੀ 'ਚ, ਤੁਹਾਨੂੰ ਮੈਂ ਉਹ ਨਹੀਂ ਦਿਖਾ ਸਕਦਾ, ਪਰ ਬਹੁਤ ਹੀ ਵਧੀਆ ਏਰੀਆ ਇਹ ਕੁਦਰਤ ਨਾਲ ਨੇੜਿਓਂ ਜੁੜਨ ਦਾ। ਇੱਥੇ ਫਿਰਦੇ ਹਾਂ ਆਪਾਂ ਐਸ਼ਗਰੋ ਦੇ ਵਿੱਚ। ਵਾਰ-ਵਾਰ ਲਾਈਵ ਹੋਣ ਦਾ ਮਕਸਦ ਇਹੀ ਸੀ ਵੀ ਜਦੋਂ ਵੀ ਤੁਸੀਂ ਚੈਨਲ ਨੂੰ ਦੇਖੋ ਤੇ ਕਿਰਪਾ ਕਰਕੇ Surjit Bajakhana ਚੈਨਲ ਨੂੰ ਆਪ ਵੀ ਤੇ ਆਪਣੀ ਜਾਣ ਪਛਾਣ ਵਾਲੇ ਪਰਿਵਾਰਾਂ ਨੂੰ ਵੀ, ਜਿੰਨਿਆਂ ਨੂੰ ਵੀ ਸਬਸਕ੍ਰਾਈਬ ਕਰਵਾ ਸਕਦੇ ਹੋ ਤਾਂ ਤੁਹਾਡਾ ਧੰਨਵਾਦ ਆ, ਕਿਉਂਕਿ ਹਜ਼ਾਰ ਸਬਸਕ੍ਰਾਈਬ ਦੀ ਮੈਂ ਵੇਟ ਕਰ ਰਿਹਾ। ਉਸ ਤੋਂ ਬਾਅਦ ਆਪਾਂ ਅੱਗੇ ਜੁੜਿਆ ਕਰਾਂਗੇ। ਭੱਜ ਦੌੜ ਦੀ ਜ਼ਿੰਦਗੀ ਹੈ, ਬਹੁਤਾ ਸਮਾਂ ਨਹੀਂ ਹੁੰਦਾ। ਚਲੋ ਜਿੰਨੀ ਕੋਸ਼ਿਸ਼ ਹੋਊਗੀ, ਪਰ ਇਹ ਬਿਲਕੁਲ ਸਪਸ਼ਟ ਆ ਕਿ ਇਹ ਚੈਨਲ Surjit Bajakhana ਚੈਨਲ ਲੱਚਰਤਾ ਤੋਂ ਹਮੇਸ਼ਾ ਦੂਰ ਰਹੂਗਾ ਤੇ ਚੰਗੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਜਿੰਨੇ ਪਰਿਵਾਰ ਜੁੜ ਸਕਦੇ ਹੋ Surjit Bajakhana Australia ਦੇ ਨਾਲ, ਕਿਉਂਕਿ ਕੁਛ ਪਰਿਵਾਰਾਂ ਦੀ ਅਜੇ ਆਪਾਂ ਵੇਟ ਕਰਦੇ ਹਾਂ। ਲਗਭਗ ਪੰਜ ਕੁ ਸੌ ਤੋਂ ਵੱਧ ਪਰਿਵਾਰ ਹੋ ਗਏ। ਆਪਾਂ ਹਜ਼ਾਰ ਪਰਿਵਾਰ ਜੋੜ ਕੇ ਫਿਰ ਆਪਾਂ ਤੁਹਾਨੂੰ ਆਸਟ੍ਰੇਲੀਆ ਦੀ ਸਾਰੀ ਯਾਤਰਾ ਕਰਾਵਾਂਗੇ, ਦਿਖਾਵਾਂਗੇ। ਇੱਕ ਵਾਰੀ ਔਨਲਾਈਨ ਕੋਸ਼ਿਸ਼ ਕਰਾਂਗੇ ਜਿੰਨੀ ਕੁ ਦਿਖਾ ਸਕਦੇ ਹਾਂ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ? ਜਿੰਨੇ ਤੁਸੀਂ ਇਹਦੇ ਨਾਲ ਜੁੜਦੇ ਹੋ, ਸਾਰਿਆਂ ਦਾ ਧੰਨਵਾਦ, ਸਮਾਂ ਦਿੰਦੇ ਹੋ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਗੁਰੂ ਜਾਂ ਗੁਰੂ ਦੀ ਗੁਰਬਾਣੀ, ਕੁਦਰਤੀ ਚੀਜ਼ਾਂ ਜੋ ਦਿਖਾਉਣ ਦੇ ਕਾਬਲ ਆ। ਆਪਾਂ ਨੂੰ ਕੋਈ ਪੈਸੇ ਨਾਲ ਨਹੀਂ, ਆਸਟ੍ਰੇਲੀਆ ਦੇ ਵਿੱਚ ਤਾਂ ਪੈਸੇ ਦੇ ਰੱਬ ਦੀ ਬੜੀ ਰਹਿਮਤ ਆ। ਕੋਈ ਚੈਨਲ ਪੈਸੇ ਇਕੱਠੇ ਕਰਨ ਵਾਸਤੇ ਨਹੀਂ ਬਣਾਇਆ, ਇਹ ਸਿਰਫ ਤੁਹਾਨੂੰ ਕੁਦਰਤ ਤੇ ਕੁਦਰਤੀ ਚੀਜ਼ਾਂ ਦਿਖਾਉਣ ਦੀ ਖਾਤਰ ਬਣਾਇਆ। ਕੋਸ਼ਿਸ਼ ਕਰਿਆ ਕਰੋ, ਗੁਰਬਾਣੀ ਸਿਮਰਿਆ ਕਰੋ ਤੇ ਜਿਹੜੇ ਚੈਨਲ ਲੱਚਰਤਾ ਦਿਖਾਉਂਦੇ ਹੋ ਤਾਂ ਤੁਹਾਨੂੰ ਵੀ ਅਪੀਲ ਕਰਦਾ, ਕਿਉਂਕਿ ਲੱਚਰਤਾ ਬਹੁਤਾ ਚਿਰ ਨਹੀਂ ਚੱਲਦੀ, ਸੱਚਾਈ ਨੇ ਹਮੇਸ਼ਾ ਲੰਮਾ ਸਮਾਂ ਚੱਲਣਾ। ਤੇ ਵੱਧ ਤੋਂ ਵੱਧ ਗੁਰੂ ਤੇ ਗੁਰੂ ਦੀ ਬਾਣੀ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ, ਸੌਖੇ ਰਹੋਗੇ। ਆਪਣੇ ਬਜ਼ੁਰਗਾਂ ਨੂੰ, ਮਾਂ-ਬਾਪ ਨੂੰ, ਵੱਡਿਆਂ ਨੂੰ ਜਿੰਨਾ ਸਮਾਂ ਦੇ ਸਕਦੇ ਹੋ ਤਾਂ ਦਿਆ ਕਰੋ, ਵਧੀਆ ਗੱਲ ਆ। ਕਿਉਂਕਿ ਮੈਂ ਤਾਂ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕਰਨਾ ਜਾਂ Surjit Bajakhana YouTube channel ਦਾ ਮਕਸਦ ਹੀ ਸਿਰਫ ਇਹ ਆ ਕਿ ਆਪਾਂ ਚੰਗੀਆਂ ਚੀਜ਼ਾਂ ਆਪਣੇ ਪਰਿਵਾਰਾਂ ਨਾਲ ਸਾਂਝੀਆਂ ਕਰੀਏ। ਜਿੰਨਾ ਵੀ ਨਿਆਣਿਆਂ ਨੂੰ ਸਮਾਂ ਦੇ ਸਕਦੇ ਹੋ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਦਾ ਸਤਿਕਾਰ ਕਰਿਆ ਕਰੋ। ਤੇ ਕਾਫੀ ਪਰਿਵਾਰ ਜੁੜੇ ਹੋ ਤੁਸੀਂ ਅੱਜ Surjit Bajakhana YouTube channel ਨਾਲ, ਤਾਂ ਤੁਹਾਨੂੰ ਮੈਂ ਸਾਰਿਆਂ ਨੂੰ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਮੈਨੂੰ ਪੰਜ ਕੁ ਸੌ ਪਰਿਵਾਰ ਜੇ ਆਪਣੇ ਨਾਲ ਹੋਰ ਜੁੜ ਜਾਂਦਾ ਤਾਂ ਫਿਰ ਆਪਾਂ ਹਜ਼ਾਰ ਪਰਿਵਾਰ ਜਦੋਂ ਹੋ ਜਾਂਦਾ ਤੇ ਕੋਸ਼ਿਸ਼ ਕਰਾਂਗੇ, ਵਾਹਿਗੁਰੂ ਰਹਿਮਤ ਕਰੇ, ਤੁਹਾਨੂੰ ਸਾਰੇ ਆਸਟ੍ਰੇਲੀਆ ਦੇ ਧਾਰਮਿਕ ਸਥਾਨ, ਕੁਦਰਤੀ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਪਰ ਮੈਂ ਤੁਹਾਨੂੰ ਨਿੱਕੀਆਂ ਨਿੱਕੀਆਂ ਤਾਂ ਇੱਥੇ ਮੈਂ ਹੁਣ ਕਿਸੇ ਆ ਰਿਵਰ ਦੇ ਕੰਢੇ ਫਿਰਦਾ ਸੀ ਤਾਂ ਤੁਹਾਨੂੰ ਦਿਖਾ ਦਿੰਦਾ ਕਿ ਇੱਥੇ ਅੱਗੇ ਮੈਂ ਸ਼ਾਇਦ ਕੁਝ ਵੀਡੀਓ ਵੀ ਅਪਡੇਟ ਕਰਾਂ ਕਿ ਆਹ ਦਰਖਤ ਖੜ੍ਹੇ ਆ ਬਿਨਾਂ ਜੜ੍ਹਾਂ ਤੋਂ, ਮਾੜੀਆਂ ਹੀ ਜੜ੍ਹਾਂ, ਸਿਰਫ ਮਿੱਟੀ ਕਹਿ ਸਕਦੇ ਮਾੜੀ ਮੋਟੀ। ਤੇ ਦੇਖੋ, ਮੈਨੂੰ ਕੁਦਰਤ ਤੇ ਕੁਦਰਤ ਨੂੰ ਪਸੰਦ ਕਰਨ ਵਾਲੇ ਲੋਕ ਚੰਗੇ ਲੱਗਦੇ ਆ। ਇੱਧਰ ਸਾਹਮਣੇ ਬੱਚਿਆਂ ਦੀਆਂ ਖੇਡਾਂ ਸੀ, ਕਿਉਂਕਿ ਇੱਥੇ ਆਪਾਂ ਬੱਚੇ ਨਹੀਂ ਦਿਖਾ ਸਕਦੇ ਬਿਨਾਂ ਆਗਿਆ ਤੋਂ। ਤੇ ਹੁਣ ਮੈਂ ਲਗਭਗ ਘਰ ਨੂੰ ਜਾਣਾ, ਅੱਗੇ ਬੱਚੇ ਦੀਆਂ ਫੇਰ ਖੇਡਾਂ ਤੇ ਕੁਛ ਜਗ੍ਹਾ ਤੇ ਬੱਚਾ ਰੈਫਰੀ ਬਣਦਾ।
ਹੱਸਦੇ ਵਸਦੇ ਰਿਹਾ ਕਰੋ, ਖੁਸ਼ ਰਿਹਾ ਕਰੋ। ਤੁਸੀਂ ਇੰਨੀ ਵੱਡੀ ਗਿਣਤੀ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਰ-ਵਾਰ ਬੇਨਤੀ ਕਰਦਾ ਕਿ ਸੈਂਕੜੇ ਪਰਿਵਾਰ ਜੁੜੇ ਹੋ, ਜੇ ਦੋ ਦੋ ਚਾਰ ਚਾਰ ਪਰਿਵਾਰਾਂ ਨੂੰ ਕਹਿ ਕੇ ਵੀ ਜੋੜ ਦੋਗੇ ਤਾਂ ਆਪਾਂ ਨੂੰ ਚਾਰ ਸੌ ਤੋਂ ਪਲੱਸ ਬੰਦਾ ਚਾਹੀਦਾ, ਫਿਰ ਹਜ਼ਾਰ ਆਪਣਾ ਸਬਸਕ੍ਰਾਈਬ ਹੋ ਗਿਆ ਤਾਂ ਫਿਰ ਆਪਾਂ ਨੂੰ ਸੌਖਾ ਹੋ ਜਾਊਗਾ। ਤੇ ਖੁਸ਼ ਰਿਹਾ ਕਰੋ। ਹੁਣ ਮੈਂ ਲਾਈਵ ਕੱਟਣ ਲੱਗਿਆ ਤੇ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਸਮਾਂ ਕੱਢ ਕੇ Surjit Bajakhana YouTube channel ਨਾਲ ਜੁੜੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਹੁਣ ਮੈਂ ਘਰ ਨੂੰ ਜਾਣ ਦਾ ਮੇਰਾ ਟਾਈਮ ਆ ਤੇ ਮੈਂ ਡਰਾਈਵਿੰਗ ਕਰਾਂਗਾ। ਦੋਨੇ ਪਿਓ ਪੁੱਤ ਆਏ ਸੀ ਤੇ ਕੋਸ਼ਿਸ਼ ਕਰਾਂਗੇ ਸਾਰਾ ਦਿਨ ਅੱਜ ਜਿਵੇਂ ਜਿਵੇਂ ਗੱਲਾਂ ਯਾਦ ਆਇਆ ਕਰਨਗੀਆਂ, ਚੰਗੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰੂੰਗਾ। ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਪਤਾ ਨਹੀਂ ਕਿੱਦਾਂ ਦੀ ਵੀਡੀਓ ਆ ਰਹੀ ਹੈ, ਮੈਨੂੰ ਪੱਕਾ ਨਹੀਂ ਲੱਗ ਰਿਹਾ, ਪਰ ਮੈਂ ਤੁਹਾਨੂੰ ਵਿਸ਼ਵਾਸ ਹੀ ਦਿਵਾਉਂਦਾ ਵਾਰ-ਵਾਰ ਵੀ ਆਪਣੇ ਚੈਨਲ 'ਤੇ ਆਪਾਂ ਤੁਹਾਨੂੰ ਸਾਫ਼ ਸੁਥਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਇੰਨੀ ਵੱਡੀ ਗਿਣਤੀ ਜੁੜਦੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੇ ਕੋਈ ਕਮੀਆਂ ਪੇਸ਼ੀਆਂ ਲੱਗਦੀਆਂ, ਕੀ ਚੀਜ਼ ਦੇਖਣਾ ਚਾਹੁੰਦੇ ਹੋ, Surjit Bajakhana YouTube channel ਦਾ ਸਿੱਧਾ ਸਿੱਧਾ ਟਾਰਗੇਟ ਹੀ ਹੈ ਕਿ ਪ੍ਰਦੇਸਾਂ ਦੀ ਲਾਈਫ। ਪਰ ਮੈਂ ਅੱਜ ਵੀ ਕਹਿੰਦਾ ਬਹੁਤ ਵਧੀਆ, ਕੋਈ ਸ਼ੱਕ ਨਹੀਂ, ਕੋਈ ਪੈਸੇ ਪੱਖੋਂ ਕੋਈ ਕਮੀ ਨਹੀਂ। ਆਸਟ੍ਰੇਲੀਆ ਇੱਕ ਇਹੋ ਜਿਹਾ ਦੇਸ਼ ਆ ਜਿਹੜਾ ਤੁਹਾਨੂੰ ਥੋੜ੍ਹੇ ਸਮੇਂ 'ਚ ਹੀ ਪੈਰਾਂ ਸਿਰ ਕਰ ਦਿੰਦਾ। ਪਰ ਕਾਮਯਾਬ ਦੇਸ਼ ਹੋਵੇ, ਪ੍ਰਦੇਸ਼ ਹੋਵੇ, ਹਰ ਜਗ੍ਹਾ 'ਤੇ ਸਿਰਫ ਉਹੀ ਲੋਕ ਕਾਮਯਾਬ ਆ ਜਿਹਦੇ ਪਰਿਵਾਰ ਢੰਗ ਤਰੀਕੇ ਨਾਲ ਚੱਲਦੇ ਆ। ਲੋਕ ਵਿਖਾਵੇ ਵਾਲੇ ਲੋਕ ਕਿਤੇ ਵੀ ਨਹੀਂ ਚੱਲਣਗੇ। ਖਰਚੇ, ਤੁਹਾਡਾ ਪਰਿਵਾਰ ਚੰਗਾ, ਸਿਆਣਾ, ਸਮਝਦਾਰ ਆ ਤਾਂ ਤੁਸੀਂ ਤਾਂ ਸੌਖੀ ਥੋੜ੍ਹੀ ਕਮਾਈ ਨਾਲ ਵੀ ਬਹੁਤ ਸੋਹਣੀ ਜ਼ਿੰਦਗੀ ਕੱਢ ਸਕਦੇ ਹੋ। ਇਹ ਹੱਡ ਬੀਤੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਰਿਹਾ, ਤਾਂ ਤੁਹਾਨੂੰ ਵਾਰ-ਵਾਰ ਕਹਿੰਦਾ ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਹੋ। ਹੁਣ ਮੈਂ ਘਰੇ ਜਾਣ ਲੱਗਿਆ ਤੇ ਇੱਕ ਵਾਰ ਜਦੋਂ ਵੀ ਤੁਸੀਂ ਵੀਡੀਓ ਦੇਖੋ, ਜਿੰਨੇ ਵੀ ਜਾਣ ਪਛਾਣ ਦੇਖਦੇ ਹੋ, ਕਿਰਪਾ ਕਰਕੇ ਕੋਸ਼ਿਸ਼ ਕਰਿਓ ਆਪਣੇ ਜਾਣ ਪਛਾਣ ਵਾਲੇ ਤੋਂ Surjit Bajakhana Australia YouTube search ਕਰਕੇ ਤਾਂ ਚੈਨਲ ਸਬਸਕ੍ਰਾਈਬ ਕਰਾਇਓ। ਤੇ ਫੇਰ ਮਿਲਾਂਗੇ। ਜੇ ਕੋਈ ਕਿਤੇ ਜਾਣੇ ਅਣਜਾਣੇ ਕੋਈ ਅੱਖਰ ਵਾਧਾ ਘਾਟਾ ਬੋਲਿਆ ਜਾਂਦਾ ਤਾਂ ਆਪਣਾ ਪਰਿਵਾਰ ਸਮਝ ਕੇ ਮਾਫ ਕਰਨਾ, ਤੇ ਸੁਝਾਅ ਲਿਖ ਕੇ ਟੈਕਸ ਮੈਸੇਜਾਂ ਦੇ ਵਿੱਚ, ਮੈਸੇਜ ਦੇ ਵਿੱਚ, ਜੇ ਕੋਈ ਤੁਸੀਂ ਆਸਟ੍ਰੇਲੀਆ ਆਉਂਦੇ ਹੋ, ਬ੍ਰਿਸਬੇਨ ਆਉਣਾ ਕਿਸੇ ਨੇ, ਜਿ ਜਿੰਨੇ ਜੋਗਰਾ ਮੈਂ ਆ, ਜੇ ਤੁਹਾਨੂੰ ਕਿਸੇ ਸਹਿਯੋਗ ਦੀ ਲੋੜ ਆ ਤੁਸੀਂ ਮੈਨੂੰ ਟੈਕਸ ਮੈਸੇਜ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖੁਸ਼ ਰਹੋ। ਹੁਣ ਮੈਂ ਡਰਾਈਵਿੰਗ ਕਰਨ ਲੱਗਿਆ। ਧੰਨਵਾਦ ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ thank you. ਹੱਸਦੇ ਵਸਦੇ ਰਹੋ।